ਜਿਹੜੇ ਬੱਚੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਨਾ, ਇਹ ਬੱਚੇ ਦਾ ਨਾਮ ਹੈ ਤੇਗਵੀਰ ਸਿੰਘ ਤੇ ਉਮਰ ਹੈ ਸਾਰੀ 6 ਸਾਲ। ਰੋਪੜ ਦਾ ਇਹ ਰਹਿਣ ਵਾਲਾ ਹੈ। ਤੇਗਵੀਰ ਨੇ ਯੂਰਪ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਲਬਰਸ ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾ ਦਿੱਤਾ 6 ਸਾਲ ਦੀ ਉਮਰ 'ਚ। ਜਦੋਂ ਬੱਚੇ ਆਪਦੀ ਮੰਮੀ ਨੂੰ ਨਲੀ ਵੀ ਕਹਿੰਦੇ ਆ ਕਿ ਪੂੰਝ ਦਿਓ ਤੇ ਮੰਮੀ ਪੋਟੀ ਆਈ ਹੈ, ਘੰਟਾ ਘੰਟਾ ਰੌਲਾ ਪਾਈ ਜਾਂਦੇ ਐ 6 ਸਾਲ ਦੀ ਉਮਰ 'ਚ। ਅੱਗੇ ਸੁਣਿਓ, ਤੇਗਵੀਰ ਨੇ ਯੂਰਪ ਦੀ ਸਭ ਤੋਂ ਉੱਚੀ ਚੋਟੀ ਤੇ ਨਿਸ਼ਾਨ ਸਾਹਿਬ ਝੁਲਾਤਾ। 6 ਸਾਲ ਦੀ ਉਮਰ 'ਚ ਵਰਲਡ ਰਿਕਾਰਡ ਬਣਾਤਾ ਤੇਗਵੀਰ ਨੇ, ਪੰਜਾਬ ਦੇ ਨੇ। ਸ਼ੇਅਰ ਕਰ ਦਿਓ ਮੇਰੇ ਭਰਾ ਵੀਡੀਓ। ਇਸ ਤੋਂ ਪਹਿਲਾਂ ਜਿਹੜਾ ਵਿਸ਼ਵ ਰਿਕਾਰਡ ਸੀ ਨਾ, ਉਹ 7 ਸਾਲ ਤੇ 3 ਮਹੀਨੇ ਦੇ ਬੱਚੇ ਦੇ ਨਾਮ ਸੀ ਮਿੱਤਰੋ, ਜਿਹੜਾ ਕਿਸੇ ਹੋਰ ਸਟੇਟ ਦਾ ਸੀ, ਪੰਜਾਬ ਦਾ ਨਹੀਂ ਸੀ। ਤੇਗਵੀਰ ਨੇ, ਰੋਪੜ ਸ਼ਹਿਰ ਦੇ ਵਾਸੀ ਨੇ, 6 ਸਾਲ ਦੀ ਉਮਰ ਦੇ ਵਿੱਚ ਆਹ 27 ਜੂਨ ਨੂੰ ਸ਼ਾਮ ਨੂੰ ਚੱਲਣਾ ਸ਼ੁਰੂ ਕੀਤਾ ਤੇ ਸਵੇਰ 28 ਜੂਨ ਦੀ ਸਵੇਰ 7:56 ਤੇ ਉੱਥੇ ਪਹੁੰਚ ਕੇ ਚੋਟੀ ਦੇ ਉੱਪਰ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਝੁਲਾ ਦਿੱਤਾ ਮਿੱਤਰੋ, ਤੇ ਪੰਜਾਬ ਦੇ ਇੱਕ 6 ਸਾਲ ਦੇ ਬੱਚੇ ਦੇ ਨਾਮ ਵਿਸ਼ਵ ਰਿਕਾਰਡ ਬਣ ਗਿਆ। ਇਸ ਤੋਂ ਪਹਿਲਾਂ ਕੀ ਹੋਇਆ? 5 ਸਾਲ ਦੀ ਉਮਰ ਸੀ ਜਦੋਂ ਮਾਊਂਟ ਐਵਰੈਸਟ ਦੇ ਬੇਸ ਕੈਂਪ ਤੇ 5 ਸਾਲ ਦੀ ਉਮਰ 'ਚ ਪਹੁੰਚ ਗਿਆ ਸੀ ਤੇਗਵੀਰ। ਸੁਣ ਲਓ, ਜਿਹੜੀਆਂ ਬੀਬੀਆਂ ਬੱਚਿਆਂ ਨੂੰ ਨਾ ਬਰਗਰ ਖਵਾਈ ਜਾਂਦੀਆਂ ਤੇ ਹੋਰ ਪਤਾ ਨਹੀਂ ਕਿੰਨਾ ਕੁਛ ਆ ਗੰਦ ਪਿੱਲ ਤੇ ਠੰਡੇ ਪੀ ਜਾਂਦੇ ਆ, ਜਿਹੜੀ 50 ਰੁਪਈਆਂ ਦੀ ਬੋਤਲ ਤਿਆਰ ਹੁੰਦੀ ਆ, ਤੁਹਾਨੂੰ 100 'ਚ ਠੱਪ ਦਿੰਦੇ ਆ। ਇਹ ਜ਼ਹਿਰ ਹੈ। ਇਹ ਜ਼ਹਿਰ ਪੀ ਕੇ ਤੁਹਾਡੇ ਬੱਚੇ ਮਾਊਂਟ ਐਵਰੈਸਟ ਬੇਸ ਕੈਂਪ ਤੇ ਨਹੀਂ ਪਹੁੰਚ ਸਕਦੇ। ਪਹਿਲਾਂ ਹੀ ਸਾਹ ਫੁੱਲ ਜੂ, ਪਹਿਲਾਂ ਹੀ ਆਕਸੀਜਨ ਇੱਕ ਤਾਂ ਉੱਥੇ ਉਹੀ ਘੱਟ ਹੁੰਦੀ ਹੈ, -20 ਡਿਗਰੀ ਟੈਂਪਰੇਚਰ, 20 ਡਿਗਰੀ ਮਾਈਨਸ। ਵੇਖੋ, ਅਸੀਂ ਸ਼ਿਮਲੇ ਗਏ ਤੇ ਉੱਥੇ 17, 18, 20 ਡਿਗਰੀ ਸੀ ਤੇ ਖੇਸ ਲੈ ਕੇ ਬਾਹਰ ਨਿਕਲਦੇ ਸੀ ਮਿੱਤਰੋ। ਇਹਨੇ -20 ਡਿਗਰੀ 'ਚ ਇਹ ਬੱਚੇ ਨੇ ਪਹਿਲਾਂ 5 ਸਾਲ ਦੀ ਉਮਰ 'ਚ ਮਾਊਂਟ ਐਵਰੈਸਟ ਬੇਸ ਕੈਂਪ ਤੇ ਪਹੁੰਚਿਆ, ਫਿਰ ਅਫਰੀਕਾ ਮਹਾਂਦੀਪ ਦੀ ਸਭ ਤੋਂ ਉੱਚੀ ਚੋਟੀ ਕਿਲੀਮੰਜਾਰੋ ਹਾਸਲ ਕੀਤੀ ਹੈ। ਤੇ ਹੁਣ ਤੀਜੀ ਵਾਰ ਆ ਤਿੰਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੁਹਾਡੀ ਸਕਰੀਨ ਤੇ, ਸ਼ੇਅਰ ਤੁਸੀਂ ਕਰਨਾ ਹੈ। ਬੱਚਿਆਂ ਨੂੰ ਹੌਸਲਾ ਦਿਓ ਮੇਰੇ ਭੈਣ ਭਰਾ ਸਾਰੇ। ਇਹ ਨਾ ਆਖਿਆ ਕਰੋ ਬੱਚਿਆਂ ਨੂੰ ਕਿ ਬਾਹਰ ਤੁਹਾਨੂੰ ਕੁੱਤਾ ਪੈ ਜੂ, ਬਾਹਰ ਨਾ ਨਿਕਲੋ, ਕੋਈ ਆਪਣਾ ਪਸ਼ੂ ਨਾ ਆ ਜੇ, ਬਾਹਰ ਨਾ ਨਿਕਲੋ, ਕੋਈ ਚੱਕ ਕੇ ਨਾ ਲੈ ਜੇ।
ਇਹ ਬੱਚੇ ਦਾ ਨਾਮ ਹੈ ਤੇਗਵੀਰ, ਜਿਹੜਾ 6 ਸਾਲ ਦੀ ਉਮਰ ਕਿੰਨੀ ਕੁ ਹੁੰਦੀ ਹੈ? ਫਸਟ ਜਾਂ ਫਸਟ ਕਲਾਸ 'ਚ ਬੱਚਾ ਹੁੰਦਾ ਹੈ 6 ਸਾਲ ਦੀ ਉਮਰ 'ਚ। ਫਸਟ ਕਲਾਸ ਦਾ ਬੱਚਾ ਤੇਗਵੀਰ ਸਿੰਘ, ਨਿਵਾਸੀ ਰੋਪੜ, ਪੰਜਾਬ ਦਾ, ਜਿਹਨੇ ਮਾਊਂਟ ਐਲਬਰਸ ਦੀ ਚੋਟੀ ਤੇ ਚੜ੍ਹ ਕੇ ਇੱਕ ਵਰਲਡ ਰਿਕਾਰਡ ਪੰਜਾਬ ਦੇ ਨਾਮ ਕਰਤਾ ਹੈ। ਸ਼ੇਅਰ ਕਰੋ ਮੇਰੇ ਭਰਾ। ਸਤਿ ਸ਼੍ਰੀ ਅਕਾਲ।